ਹਾਂਜੀ ਸੰਗਤ ਜੀ, ਇਹ ਵੀਰ ਸਾਡੇ ਨਾਲ ਨੇ। ਕਿਹੜਾ ਪਿੰਡ ਆ ਜੀ ਆਪਣਾ?
ਵੈਰੋ।
ਵੈਰੋਕੇ ਪਿੰਡ ਆ ਜੀ, ਮਾਨਸੇ ਦੇ ਵਿੱਚ।
ਨਹੀਂ, ਮਾਨਸੇ, ਮੋਗਾ ਜ਼ਿਲ੍ਹਾ।
ਮੋਗੇ ਦੇ ਵਿੱਚ ਜੀ, ਮੋਗੇ ਤੋਂ ਆਏ ਨੇ ਜੀ ਵੀਰ। ਅਸੀਂ ਮਾਨਸਾ ਭੁਲੇਖਾ ਖਾ ਗਏ ਸੀ ਜੀ। ਮੋਗੇ ਤੋਂ ਆਏ ਨੇ ਵੀਰੇ ਹੋਣੀ ਜੀ, ਬੈਰੋਕੇ ਜਿਹੜਾ ਪਿੰਡ ਆ ਜੀ, ਹਨਾ, ਵੈਰੋਕੇ। ਜਿਹੜੇ ਬਜ਼ੁਰਗਾਂ ਦੀ ਅਸੀਂ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਬਜ਼ੁਰਗਾਂ ਦੇ ਮੂੰਹ ਦੇ ਵਿੱਚ ਜਿਹੜੇ ਕੀੜੇ ਨੇ ਜੀ ਤੇ ਰੁੱਗਾਂ ਦਾ ਰੁੱਗ ਨਿਕਲਿਆ ਜੀ, ਤੁਸੀਂ ਸੱਚ ਜਾਣਿਓ। ਮਤਲਬ ਮੈਨੂੰ ਲੱਗਦਾ ਬਾਪੂ ਜੀ ਇੰਨਾ ਡੱਬਾ ਹੋ, ਤੁਸੀਂ ਦੇਖੇ ਜੀ ਕੀੜੇ, ਮਤਲਬ ਐਸੇ ਹਾਲਾਤ ਜੀ, ਪੂਰੀਆਂ ਜਾੜਾਂ 'ਚ ਥੱਲੇ ਵਾਲਾ ਬੁੱਲ ਖਾ ਗਏ ਔਰ ਇੰਨੇ ਮੂੰਹ ਦੇ ਵਿੱਚ ਕੀੜੇ। ਬਾਪੂ ਜਦੋਂ ਥੁੱਕਦਾ ਸੀ ਤਾਂ ਮੂੰਹ 'ਚੋਂ ਕੀੜੇ ਆਉਂਦੇ ਸੀ ਜੀ। ਅਸੀਂ ਹੈਰਾਨ ਰਹਿ ਗਏ ਵੀ ਸਾਡੇ ਪੰਜਾਬ ਦੇ ਵਿੱਚ ਸਾਡੇ ਪੰਜਾਬੀ ਭਰਾਵਾਂ ਦੇ ਆਹ ਹਾਲਾਤ ਨੇ, ਅਸੀਂ ਹੋਰ ਕਿੱਧਰ ਨੂੰ ਭੱਜੀਏ ਜੀ, ਕਿਹਨੂੰ ਦੁੱਖ ਸੁਣਾਈਏ? ਸਾਡੀ ਹੈਲਥ ਦਾ ਇੰਨਾ ਬੁਰਾ ਹਾਲ ਹੈ ਜੀ। ਔਰ ਇੱਥੇ ਮੈਂ ਜ਼ਿੰਮੇਵਾਰ ਸਮਝਦਾ ਪਰਿਵਾਰ ਨੂੰ। ਪਰਿਵਾਰ ਹਜੇ ਵੀ ਕਹਿੰਦਾ ਸਾਡੀ ਵੀਡੀਓ ਕਾਹਤੋਂ ਬਣਾ ਕੇ ਭੇਜਤੀ ਇਹਨਾਂ ਮੁੰਡਿਆਂ ਨੇ ਸਾਨੂੰ ਜੀ। ਮੂੰਹ ਦੇ ਵਿੱਚ ਕੀੜੇ ਨੇ ਬਜ਼ੁਰਗਾਂ ਦੇ, ਪਰਿਵਾਰ ਹਜੇ ਵੀ ਕਹਿੰਦਾ ਸਾਡੀ ਵੀਡੀਓ ਕਿਉਂ ਬਣਾਤੀ। ਬੜਾ ਦੁੱਖ ਲੱਗਿਆ। ਵੈਸੇ ਇਹ ਵੀਰ ਪਰਿਵਾਰਕ ਮੈਂਬਰ ਨੇ ਬਜ਼ੁਰਗਾਂ ਦੇ, ਪਰ ਸੱਚ ਜਾਣੇ ਤੁਸੀਂ, ਜੇ ਤੁਸੀਂ ਡਾਕਟਰ ਦੇ ਉਹਨੂੰ ਇੱਕ ਡਾਕਟਰ ਵੀ ਜੇ ਅੰਦਰ ਵੀ ਵੜਨ ਦੇ ਦੇਵੇ ਇਦਾਂ ਦੇ ਮਰੀਜ਼ ਨੂੰ ਜੀ। ਇੰਨੇ ਬੁਰੇ ਹਾਲਾਤ ਸੀਗੇ ਜੀ। ਤੁਸੀਂ ਵੀਰੇ ਕੀ ਲੱਗੇ ਬਜ਼ੁਰਗਾਂ ਦੇ?
ਮੈਂ ਹੀ ਭਤੀਜਾ ਹੀ ਆ ਜੀ ਉਹਨਾਂ ਦਾ।
ਤੁਸੀਂ ਫਿਰ ਜਿਹੜੇ ਇੰਨੇ ਕੀੜੇ ਅੱਜ ਦੇਖੇ ਸਵੇਰੇ ਜੀ?
ਨਹੀਂ, ਮੈਂ ਹੀ ਕੱਲ੍ਹ ਇਹਨਾਂ ਨੂੰ ਨਮਾ ਕੇ ਆਇਆ। ਇਹ ਆਪਣੇ ਨਾਲ ਰਹਿੰਦੇ ਅੱਡ, ਤੇ ਜਿਹੜੇ ਇਹਦੇ ਮੁੰਡੇ ਆ ਜਾਣੀ ਕਿ ਉਹ ਦਿਹਾੜੀ ਦੱਪਾ ਕਰਕੇ ਟਾਈਮ ਪਾਸ ਕਰਦੇ ਆ। ਜਦੋਂ ਮੈਂ ਨਵਾ ਨਮੂ ਕੇ ਜਦੋਂ ਦੇਖਿਆ, ਨਾਲ ਇਹਨਾਂ ਦਾ ਪੋਤਾ ਲੱਗ ਗਿਆ, ਤੇ ਜਦੋਂ ਕੀੜੇ ਡਿੱਗੇ ਫਿਰ ਮੈਂ ਰੌਲਾ ਪਾਇਆ, ਫਿਰ ਮੈਂ ਬਾਪੂ ਵਰਗਿਆਂ ਨੂੰ ਸੱਦ ਕੇ ਲਿਆਇਆ। ਫਿਰ ਮੈਂ ਜਾ ਕੇ ਇਹਨਾਂ ਨੂੰ ਮੈਂ ਕਿਹਾ ਵੀ ਆਪਾਂ ਲੈ ਕੇ ਚੱਲ ਗਏ। ਇਹ ਕਹਿੰਦੇ ਵੀ ਸਾਥੋਂ ਤਾਂ ਇਲਾਜ ਨਹੀਂ ਹੋਣਾਗਾ। ਮੈਂ ਕਿਹਾ ਫਿਰ ਅਸੀਂ ਉੱਥੇ ਲੈ ਜਾਂਦੇ ਹਾਂ। ਫਿਰ ਤੜਕੇ ਮਾੜਾ ਮੋਟਾ ਮੇਰੇ ਤੇ ਇਤਰਾਜ਼ ਕਰਦੇ, ਫਿਰ ਸਮਝਾ ਸਮਝੂ ਕੇ ਉਹਨਾਂ ਨੂੰ ਤੇ ਫਿਰ ਮੈਂ ਲੈ ਕੇ ਆਇਆ ਇੱਥੇ।
ਨਹੀਂ, ਉਹਨਾਂ ਨੂੰ ਇਹ ਪੁੱਛੋ ਤੁਸੀਂ ਵੀ ਘਰੇ ਤੁਸੀਂ ਬਾਪੂ ਦੇ ਮੂੰਹ 'ਚ ਰੁੱਗਾਂ ਦੇ ਰੁੱਗ ਕੀੜੇ ਨੇ ਔਰ ਏਡੇ ਏਡੇ ਮੋਟੇ ਮੋਟੇ ਕੀੜੇ ਵੀਰੇ, ਵੀ ਹਜੇ ਵੀ ਉਹਨਾਂ ਨੂੰ ਲੱਖ ਦੀ ਲਾਹਨਤ ਆ ਉਹਨਾਂ ਤੇ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਬਾਪੂ ਨੂੰ ਕਦੇ ਡਾਕਟਰ ਦੇ ਨਹੀਂ ਲਿਜਾ ਸਕਦੇ ਤੇ ਵੀਰੇ?
ਡਾਕਟਰ
ਗੁਆਂਢ ਆਸੇ ਪਾਸੇ ਦੀਆਂ ਮਾਈਆਂ ਸੱਦੀਆਂ, ਉਹਨਾਂ ਨੇ ਇਹਨਾਂ ਨੂੰ ਸਮਝਾਇਆ, ਸਾਨੂੰ ਸੱਦਿਆ ਸੀ ਇਹਨਾਂ ਨੂੰ, ਉਹਨਾਂ ਨੂੰ ਬੱਚਿਆਂ ਨੂੰ ਸਮਝਾਇਆ ਵੀ ਤੁਸੀਂ ਇਸ ਤਰ੍ਹਾਂ ਕਰੋ, ਜੇ ਆਪਾਂ ਉੱਥੇ ਚੱਲ ਗਏ। ਫਿਰ ਉਹ ਕਹਿੰਦਾ ਵੀਡੀਓ ਕਾਹਤੋਂ ਪਾਈ ਵੀਡੀਓ, ਫਿਰ ਰੀਡ ਕਰੋ ਜੀ ਇਹਨੂੰ, ਰੀਡ ਕਰੋ ਜੀ ਬਸ।
ਲੱਖ ਦੀ ਲਾਹਨਤ ਹੈ ਇਹਨਾਂ ਤੇ। ਕੀ ਨਾਮ ਹੈ ਜੀ ਉਹਦਾ ਮੁੰਡੇ ਦਾ ਜੀ?
ਉਹ ਮੁੰਡੇ ਦਾ ਨਾਂ ਜੀ ਜਗਸੀਰ ਸਿੰਘ।
ਜਗਸੀਰ ਸਿੰਘ ਕੀ ਕੰਮ ਕਰਦਾ ਜੀ?
ਉਹ ਦਿਹਾੜੀ ਕਰਦਾ ਜੀ।
ਦਿਹਾੜੀ ਕਰਦਾ ਜੀ। ਜੇ ਜੇ ਤੈਨੂੰ ਇੰਨੀ ਫਿਕਰ ਆ ਨਾ ਤੇਰੀ ਵੀਡੀਓ ਦੀ, ਤਾਂ ਲੱਖ ਦੀ ਲਾਹਨਤ ਆ ਤੇਰੇ ਤੇ, ਤੇਰੇ ਬਾਪੂ ਦੇ ਸਿਰ ਦੇ ਮੂੰਹ ਦੇ ਵਿੱਚ ਕੀੜੇ ਹੋਣ, ਤੂੰ ਫਿਰਦਾ ਕਿਤੇ ਦਿਹਾੜੀਆਂ ਕਰਦਾ, ਤੇਰੇ ਆਪਣੇ ਵੀ ਬੱਚੇ ਨੇ ਨਾ ਯਾਰ। ਲੱਖ ਦੀ ਲਾਹਨਤ ਆ ਤੇਰੇ ਤੇ। ਮੈਂ ਧੰਨਵਾਦ ਕਰਦਾ ਇਹਨਾਂ ਰੂਹਾਂ ਦਾ। ਤੁਸੀਂ ਸੱਚ ਜਾਣਿਓ, ਤੁਸੀਂ ਐਸੇ ਮਰੀਜ਼ ਨੂੰ ਬੰਦਾ ਗੱਡੀ 'ਚ ਬਿਠਾ ਕੇ ਪੰਜ ਕਿਲੋਮੀਟਰ ਨਹੀਂ ਚੱਲ ਸਕਦਾ ਜਿੰਨੇ ਕੀੜੇ ਨੇ। ਤੁਸੀਂ ਜੇ ਦੇਖਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ, ਵੇਟ ਕਰਨੀ ਆ ਸਾਡੀ ਕੁਝ ਸਮਾਂ, ਤੁਹਾਨੂੰ ਸਾਡੀ ਵੀਡੀਓ ਭੇਜਾਂਗੇ ਅਸੀਂ ਬਾਪੂ ਦੇ ਮੂੰਹ ਦੀ। ਮੈਂ ਗਰੰਟੀ ਨਾਲ ਕਹਿੰਦਾ ਜੇ ਬੰਦਾ ਦੇਖ ਵੀ ਜਾਵੇ ਵੀਡੀਓ ਜੀ, ਇੰਨੇ ਬੁਰੇ ਹਾਲਾਤ ਨੇ। ਲੱਖ ਦੀ ਲਾਹਨਤ ਆ ਭਾਈ ਤੇਰੇ ਜਗਸੀਰ ਸਿੰਘ, ਤੇਰੇ ਪੁੱਤ ਹੋਣ ਤੇ, ਤੇਰੇ ਬਾਪ ਦੇ ਸਿਰ ਦੇ ਮੂੰਹ ਦੇ ਵਿੱਚ ਕੀੜੇ ਨੇ। ਲੱਖ ਦੀ ਲਾਹਨਤ ਆ ਤੇਰੇ ਦਿਹਾੜੀ ਜਾਣ ਤੇ, ਲੱਖ ਦੀ ਲਾਹਨਤ ਆ। ਉਹਦੇ ਬੱਚੇ ਕਿੰਨੇ ਨੇ ਵੀਰੇ ਜਗਸੀਰ ਸਿੰਘ?
ਬੱਚੇ ਆ ਜੀ।
ਦੋ ਬੱਚੇ ਨੇ, ਤੁਸੀਂ ਉਹਨਾਂ ਨੂੰ ਸਾਂਭ ਸਾਂਭ ਰੱਖੋ।
ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸ਼ਿਆ, ਐਡਾ ਵੱਡਾ ਕੀਤਾ, ਉਹਨਾਂ ਨੂੰ ਨਾ, ਤੇ ਤੁਸੀਂ ਇਹਨਾਂ ਨੂੰ ਵੀ ਨਹੀਂ ਕੁਝ ਕਰਨ ਦਿੰਦੇ। ਲੱਖ ਦੀ ਲਾਹਨਤ ਆ, ਮੈਂ ਤਾਂ ਇਸ ਲਾਹਨਤ ਹੀ ਪਾ ਸਕਦੇ ਹਾਂ। ਠੀਕ ਆ, ਘਰ 'ਚ ਗਰੀਬੀ ਆ, ਗਰੀਬੀ ਅਮੀਰੀ ਵੱਖਰੀ ਚੀਜ਼ ਆ। ਬਹੁਤ ਵੀਰ ਕਹਿਣਗੇ, ਉਹ ਉਹ ਕਹਿਣਗੇ ਸਾਡੇ ਘਰੇ ਗਰੀਬੀ ਆ। ਮੈਂ ਕਹਿਣਾ ਜੇ ਗਰੀਬੀ ਆ, ਬੰਦੇ ਇਲਾਜ ਕਰਾਉਣ ਲਈ ਅੱਗੇ ਆ ਗਏ, ਤੁਸੀਂ ਤਾਂ ਇਹਨਾਂ ਨੂੰ ਵੀ ਰੋਕੀ ਜਾਂਦੇ ਹੋ, ਇਹਨਾਂ ਨੂੰ ਵੀ ਕਹੀ ਜਾਂਦੇ ਵੀਡੀਓ ਡਿਲੀਟ ਕਰ ਦਿਓ, ਸਾਡੀ ਇਨਸਲਟ ਹੋ ਜੂ। ਇਨਸਲਟ ਤੁਹਾਡੀ ਇਦੂ ਵੱਡੀ ਇਨਸਲਟ ਕੀ ਹੋਊਗੀ ਵੀ ਤੁਹਾਡੇ ਫਾਦਰ ਦੇ ਮੂੰਹ 'ਚ ਕੀੜੇ ਹੋਣ, ਤੁਹਾਡੇ ਪਿੰਡ ਦੇ, ਮਤਲਬ ਮੈਂ ਮੇਰੇ ਕੋਲ ਸ਼ਬਦ ਖਤਮ ਨੇ। ਮੈਂ ਧੰਨਵਾਦ ਕਰਦਾ ਇਹਨਾਂ ਰੂਹਾਂ ਦਾ, ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਤੋਂ। ਜਦੋਂ ਬਜ਼ੁਰਗਾਂ ਨੂੰ ਲੈ ਕੇ ਆਏ ਨਾ ਜੀ, ਮਤਲਬ ਮੈਂ ਸੱਚ ਜਾਣਿਓ ਤੁਸੀਂ, ਮੈਂ ਮੱਥੇ ਰਗੜ ਦੂੰ ਨਾ ਮੂਹਰੇ, ਇੰਨਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਬੰਦਿਆਂ ਦਾ ਵੀ ਉਸ ਬਜ਼ੁਰਗ ਨੂੰ ਗੱਡੀ 'ਚ ਵੀ ਬਿਠਾ ਕੇ ਲੈ ਕੇ ਆ ਗਏ, ਬਾਕੀ ਤਾਂ ਬਹੁਤ ਦੂਰ ਦੀ ਗੱਲ ਆ। ਔਰ ਕਿਰਤੀ ਕਿਸਾਨ ਯੂਨੀਅਨ ਦੀ ਗੱਡੀ ਆ ਵੀਰ ਉਹਨਾਂ ਕੋਲੇ, ਇੱਧਰਲੇ ਪਾਸੇ ਯੂਨੀਅਨ ਦੀ ਗੱਡੀ ਆ।
ਆਇਆ ਜੀ ਕੱਲ੍ਹ।
ਤਹਿ ਦਿਲੋਂ ਧੰਨਵਾਦ ਆ ਇਸ ਯੂਨੀਅਨ ਦਾ ਜਿਨ੍ਹਾਂ ਨੇ ਇਸ ਮਰੀਜ਼ ਲਈ ਸਮਾਂ ਕੱਢਿਆ ਅਤੇ ਇਸ ਮਰੀਜ਼ ਲਈ ਉਰੇ ਤੱਕ ਚੱਲ ਕੇ ਵੀ। ਤੁਹਾਡਾ ਵੀਰੇ ਕੀ ਨਾਮ ਆ ਜੀ? ਬਾਪੂ ਜੀ ਕੁਲਵੰਤ ਸਿੰਘ ਜੀ ਨੇ, ਪਰਵਿੰਦਰ ਸਿੰਘ ਜੀ, ਤੁਸੀਂ ਮਤਲਬ ਕਿਰਤੀ ਕਿਸਾਨ ਯੂਨੀਅਨ ਦੇ ਨਾਲ, ਠੀਕ ਹੈ ਜੀ, ਮੈਂਬਰ।
ਕੁਲਵੰਤ ਸਿੰਘ।
ਤੁਸੀਂ ਵੀਰੇ ਇਹਨਾਂ ਦੇ ਭਤੀਜੇ ਲੱਗੇ।
ਹਾਂ, ਮੇਰਾ ਨਾਮ ਮਨਪ੍ਰੀਤ ਜੀ।
ਤੁਹਾਡਾ ਕੀ ਨਾਮ ਆ? ਮਨਪ੍ਰੀਤ। ਤੁਹਾਡਾ ਵੀਰੇ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ। ਤੁਸੀਂ ਕੀ ਲੱਗੇ ਜੀ?
ਮੈਂ ਪਿੰਡ ਚੋਂ ਹੀ ਵੈਸੇ ਕਿਸਾਨ ਯੂਨੀਅਨ ਚ।
ਪਿੰਡ ਚੋਂ ਵੀਰੇ। ਤੁਹਾਨੂੰ ਵੀਰੇ ਕਿਸੇ ਨੂੰ ਪਤਾ ਨਹੀਂ ਸੀ ਵੀ ਇਹਦੇ ਸਿਰ 'ਚ ਮੂੰਹ 'ਚ ਕੀੜੇ ਨੇ?
ਪਤਾ ਤਾਂ ਸੀ, ਹੁਣ ਜਦੋਂ ਵੀ ਪਰਿਵਾਰ ਹਨਾ ਸਾਥ ਦੇਵੇ।
ਨਹੀਂ, ਕੀੜਿਆਂ ਦਾ ਨਾ ਪਹਿਲਾਂ ਨਹੀਂ ਸੀ ਪਤਾ। ਇਹਨਾਂ ਦੀ ਨਾ ਬੇਟੀ ਲੈ ਗਈ ਸੀਗੀ ਇੱਥੋਂ, ਬੇਟੀ ਲੈ ਗਈ।
ਅੱਛਾ ਜੀ,
ਇਹ ਰੋਟੀ ਰਾਟੀ ਖਾਂਦਾ ਜੀ ਆਪਣੇ ਘਰੇ, ਉਹ ਵਿਚਾਰਾ ਆਪ ਦਿਹਾੜੀ ਉੱਠ ਜਾਂਦਾ ਜੀ, ਐਵੇਂ ਕਹਿ ਦਈਏ ਆਪਾਂ ਨੂੰ। ਤੇ ਜਦੋਂ ਬੇਟੀ ਲੈ ਗਈ, ਛੇ ਕੁ ਦਿਨ ਉਹਨੇ ਉੱਥੇ ਰੱਖਿਆ, ਛੇਆਂ ਦਿਨਾਂ ਬਾਅਦ ਉਹ ਛੱਡ ਗਈ। ਤੇ ਅੱਗੇ ਇਹ ਆਪਣੇ ਘਰੋਂ ਰੋਟੀ ਰਾਟੀ ਖਾ ਲੈਂਦੇ ਦੋਨੇ ਟਾਈਮ, ਜਾਣੀ ਕਿ ਚੰਗੀ ਖੁਰਾਕ ਸੀ ਦੀ ਅੱਠ ਅੱਠ ਰੋਟੀਆਂ, ਤੇ ਜੇ ਇਹਦਾ ਫਿਸਣਾ ਤੇ ਇਹਨੇ ਮੂੰਹ ਧੋ ਲੈਣਾ। ਤੇ ਫਿਰ ਇਹਨਾਂ ਨੇ ਮੂੰਹ ਧੋ ਕੇ, ਜਦੋਂ ਹੁਣ ਬੇਟੀ ਛੱਡ ਕੇ ਗਈ, ਉਦੋਂ ਦਾ ਇਹ ਪਿਆ ਹੀ ਆ। ਤੇ ਕੱਲ੍ਹ ਅਸੀਂ ਇਹਦਾ ਪੋਤਾ ਨਾਲ ਲੱਗ ਗਿਆ ਵਿਚਾਰਾ ਐ ਵੱਡਾ, ਤੇ ਉਹ ਮੈਨੂੰ ਆਂਹਦਾ ਚਾਚਾ ਨਵਾਈਏ, ਮੈਂ ਕਿਹਾ ਚੱਲ। ਤੇ ਨਵਾਇਆ ਜਦੋਂ, ਫਿਰ ਕੀੜੇ ਡਿੱਗੇ, ਫਿਰ ਅਸੀਂ ਰੌਲਾ ਰੂਲਾ ਮੈਂ ਪਾਇਆ, ਫਿਰ ਜਾ ਕੇ ਫਿਰ ਬਾਬੇ ਵਰਗਿਆਂ ਨੂੰ ਸੱਦਿਆ, ਫਿਰ ਅਸੀਂ ਉਪਰਾਲਾ ਕੀਤਾ ਸਾਰਾ।
ਇਹ ਤਾਂ ਕੱਲ੍ਹ ਦੇ ਭੱਜਿਆ ਫਿਰਦਾ ਜੀ।
ਕੱਲ੍ਹ ਕੱਲ੍ਹ ਦਾ ਮੈਂ ਭੱਜਿਆ।
ਅੱਛਾ ਜੀ।
ਹਾਂਜੀ, ਇਹਨੇ ਕੱਲ੍ਹ ਦੀ ਬਹੁਤ ਹਿੰਮਤ ਤੇ।
ਸਾਨੂੰ ਤਾਂ ਜੀ ਅੱਜੇ ਵੀਡੀਓ ਆਈ, ਕਿਸੇ ਵੀਰ ਨੇ ਬਾਹਰਲੇ ਮੁੰਡੇ ਨੇ ਭੇਜਤੀ, ਕਹਿੰਦਾ ਜੀ ਇਹ ਵੀਡੀਓ ਦੇਖਿਓ ਨਾ ਜੀ। ਉਹ ਜਦੋਂ ਫਿਰ ਉਹਦੇ ਨੰਬਰ ਬੋਲਿਆ ਵਾ ਜੀ ਤੁਹਾਡਾ ਜੀ, ਫਿਰ ਤੁਹਾਡੇ ਨਾਲ ਅਸੀਂ ਜਦੀ ਸੰਪਰਕ ਕਰ ਲਿਆ ਜੀ।
ਹਾਂ, ਘਰਾਂ ਚੋਂ ਹੀ ਮੁੰਡਾ ਜੀ ਉਹਨੂੰ। ਹਾਂਜੀ ਹਾਂ, ਮੈਂ ਨੰਬਰ ਬੋਲਿਆ ਸੀ। ਹਾਂਜੀ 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 ਤੁਸੀਂ ਤੁਹਾਡਾ ਫੋਨ ਆਇਆ ਜੀ, ਮੈਂ ਤੁਹਾਨੂੰ ਮੈਂ ਉਹਦੇ।
ਤੁਹਾਨੂੰ ਅਸੀਂ ਐ ਨਹੀਂ ਕਿਹਾ ਵੀ ਅਸੀਂ ਵੇਟ ਕਰਦੇ ਹਾਂ, ਅਸੀਂ ਤੁਹਾਨੂੰ ਕਿਹਾ ਵੀ ਇਹਨੂੰ ਲੈ ਕੇ ਆ ਜਾਓ ਭਾਈ।
ਹਾਂਜੀ ਹਾਂਜੀ ਨਹੀਂ ਨਹੀਂ, ਤੁਸੀਂ ਮਿਹਰਬਾਨੀ ਤੁਹਾਡੀ, ਤੁਸੀਂ ਜਦੋਂ ਸਾਨੂੰ ਕਿਹਾ ਮੈਨੂੰ ਪਤਾ ਲੱਗ, ਤੁਹਾਡੀ ਆਵਾਜ਼ ਹੀ ਸਿਆਣ ਲਈ ਸੀ ਮੈਂ।
ਠੀਕ ਹੈ ਵੀਰੇ,
ਹਾਂ, ਜਦੋਂ ਤੁਸੀਂ ਮੈਨੂੰ ਕਿਹਾ ਮੈਂ ਤੁਹਾਨੂੰ ਸੁਣ ਨੂੰ ਕਿਹਾ ਹੀ ਮੈਂ ਹੀ ਲੈ ਕੇ ਆਉਣੇ ਆ। ਫਿਰ ਇਹ ਤੋਂ ਬਾਅਦ ਸਾਨੂੰ ਵਾਹਵਾ ਘੈਂਸ ਘੈਂਸ ਜੀ ਹੋਈ ਤੇ ਮੈਂ ਇਹਨਾਂ ਨੂੰ ਕਿਹਾ ਸਾਰੇ ਇਕੱਠੇ ਕਰਕੇ ਅਸੀਂ ਜਿੰਨੇ ਜੋਗੇ ਸੀ ਅਸੀਂ ਇੱਥੇ ਤੁਹਾਡੇ ਕੋਲ ਲੈ ਕੇ ਆਏ।
ਧੰਨਵਾਦ ਵੀਰੇ। ਅਸੀਂ ਪਟਿਆਲੇ ਲਚਕਾਣੀ ਪਿੰਡ ਖੜੇ ਹਾਂ ਜੀ। ਤੁਹਾਡੇ ਆਲੇ ਦੁਆਲੇ ਜੇ ਕੋਈ ਐਸਾ ਮਨੁੱਖ ਹੁੰਦਾ ਨਾ ਜੀ, ਤੁਸੀਂ ਵੀ ਸਾਰੇ ਭੈਣ ਭਰਾ ਉਹਨਾਂ ਲਈ ਅੱਗੇ ਆਇਆ ਕਰੋ ਜਰੂਰ ਤੇ ਸ਼ੇਅਰ ਕਰ ਦਿਓ। ਮੈਂ ਧੰਨਵਾਦ ਕਰਦਾ ਇੱਥੇ ਸਾਡੀ ਟੀਮ ਦਾ। ਤੁਸੀਂ ਸੱਚ ਜਾਣਿਓ ਨਾ, ਵੀਰਾਂ ਨੇ ਸਾਰਾ ਲਾਈਵ ਦੇਖਿਆ ਜੀ। ਮੈਂ ਕਹਿੰਦਾ ਜੀ, ਜੇ ਤੁਸੀਂ ਕਿਸੇ ਇਨਸਾਨ ਨੂੰ ਕਹਿ ਦਿਓ ਨਾ ਜੀ ਵੀ ਤੈਨੂੰ ਭਾਈ ਦਿੰਨੇ ਅਸੀਂ ਪੰਜਾਹ ਹਜ਼ਾਰ ਰੁਪਇਆ, ਤੂੰ ਇਹਦੀ ਟਾਇਲਟ ਸਾਫ਼ ਕਰ ਦੇ, ਤੂੰ ਇਹਦੇ ਕੀੜੇ ਕੱਢ ਦੇ, ਸੱਚ ਜਾਣਿਓ ਤੁਸੀਂ ਪੰਜਾਹ ਹਜ਼ਾਰ ਚ ਬੰਦਾ ਦੇਖ ਵੀ ਨਹੀਂ ਸਕਦਾ ਸੀ।
ਨਹੀਂ ਨਹੀਂ ਕੱਢਦਾ।
ਨਹੀਂ, ਅਸੀਂ ਤੁਹਾਡਾ ਧੰਨਵਾਦ ਕਰਦੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ
ਕੱਲ੍ਹ ਅਸੀਂ।
ਨਹੀਂ, ਕੋਈ ਗੱਲ ਨਹੀਂ, ਧੰਨਵਾਦ ਉਸ ਪਰਮਾਤਮਾ ਦਾ ਵੀਰੇ ਵੀ ਮਹਾਰਾਜ ਕਿਰਪਾ ਕਰਨ ਬਜ਼ੁਰਗ ਠੀਕ ਹੋਣ।
ਬਹੁਤ ਧੰਨਵਾਦ।
ਹਾਲਾਤ ਬਹੁਤ ਕ੍ਰਿਟੀਕਲ ਨੇ, ਹਜੇ ਅਗਲਾ ਸਮਾਂ ਬਜ਼ੁਰਗਾਂ ਦਾ ਕੀ ਬਣਨਾ ਉਹਦਾ ਆਪਾਂ ਨੂੰ ਹਜੇ ਕੋਈ ਆਈਡੀਆ ਨਹੀਂ
ਹਾਂਜੀ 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 ਹਾਂਜੀ
ਉਹ ਤਾਂ ਚਲੋ ਰੱਬ ਦੇ ਹਨਾ,
ਹੈਗਾ ਵੀਰੇ ਵੀ ਉਹ ਕਿੰਨਾ ਸਮਾਂ ਹਨਾ ਕਿੱਥੇ ਤੱਕ ਮਹਾਰਾਜ ਨੂੰ ਲਿਖਿਆ ਵਾ ਉਹਨਾਂ ਦਾ। ਪਰ ਮੈਂ ਇੱਕ ਉਦਾਹਰਨ ਦਿੱਤੀ ਆ ਵੀਰੇ ਵੀ ਧੰਨਵਾਦ ਇਸ ਟੀਮ ਦਾ ਵੀਰੇ। ਸੱਚ ਜਾਣਿਓ, ਜਿਹੜੇ ਤੁਸੀਂ ਦੇਖੋ ਆਪਣੇ ਹੱਥਾਂ ਨਾਲ ਮੇਰੇ ਨਾਲ ਉਹ ਲੱਗੇ ਰਹੇ, ਕਿਸੇ ਬੰਦੇ ਨੇ ਵੀ ਹਲਕਤ ਕੀਤੀ ਆ ਵੀਰੇ, ਦੂਜਾ ਬੰਦਾ ਲਵੇ ਨਹੀਂ ਖੜ ਸਕਦਾ।
ਵੇਖਿਆ ਨਹੀਂ ਜਾਂਦਾ ਜੀ।
ਮੈਂ ਧੰਨਵਾਦ ਕਰਦਾ ਜੀ, ਮੈਂ ਕਹਿੰਦਾ ਜੀ ਇਹ ਹੀਰੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਕਿਸਮਤ ਦੇ ਵਿੱਚ ਭੇਜੇ। ਅੱਠ ਦਸ ਕੁ ਮੁੰਡੇ ਨੇ ਜੀ, ਇਹ ਹੀਰੇ ਹੀ ਨੇ ਸਾਡੀ ਜ਼ਿੰਦਗੀ 'ਚ, ਜਿਨ੍ਹਾਂ ਨੇ ਕਿੰਨੇ ਹੀ ਮਰੀਜ਼ ਜਿਹੜੇ ਹੱਥਾਂ ਵਿੱਚ ਠੀਕ ਕਰ ਲਏ। ਔਰ ਡੇਢ ਸੌ ਸਰੀਰ ਇੱਥੇ ਇਸ ਵਕਤ ਆਪਣੇ ਕੋਲੇ ਰਹਿ ਰਿਹਾ ਜੀ, ਜਿਹਦੇ ਵਿੱਚੋਂ ਟੋਇਲਟਾਂ ਵੀ ਕਰਦੇ ਨੇ, ਉਲਟੀਆਂ ਵੀ ਕਰਦੇ ਨੇ, ਥੁੱਕਦੇ ਵੀ ਨੇ, ਤੇ ਉਹਨਾਂ ਨੂੰ ਹਰ ਰੋਜ਼ ਨਿਭਾਉਣਾ। ਤੇ ਧੰਨਵਾਦ ਆ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੁਸੀਂ ਜਿੱਥੋਂ ਵੀ ਬੈਠੇ ਸਾਡੀ ਵੀਡੀਓ ਦੇਖਦੇ ਹੋ, ਅਸੀਂ ਤੁਹਾਡਾ ਕਰਜ਼ ਕਦੇ ਨਹੀਂ ਤਾਰ ਸਕਦੇ। ਤੁਹਾਡਾ ਕਰਜ਼ ਅਸੀਂ ਇੱਕ ਤਰੀਕੇ ਨਾਲ ਤਾਰਨ ਦੀ ਕੋਸ਼ਿਸ਼ ਕਰਾਂਗੇ, ਸੇਵਾ ਨੂੰ ਹੀ ਵੱਧ ਕਰਕੇ, ਵੱਧ ਸੇਵਾ ਕਰਕੇ ਅਸੀਂ ਸੰਗਤ ਦਾ ਕਰਜ਼ ਤਾਰਨ ਦੀ ਕੋਸ਼ਿਸ਼ ਕਰਾਂਗੇ। ਪਰ ਜਿੱਡਾ ਸੰਗਤ ਨੇ ਅਹਿਸਾਨ ਕੀਤਾ ਇਸ ਧਰਤੀ ਦੇ ਉੱਪਰ, ਇਸ ਘਰ ਦੇ ਉੱਪਰ, ਅਸੀਂ ਤੁਹਾਡਾ ਕਰਜ਼ ਨਹੀਂ ਤਾਰ ਪਾਵਾਂਗੇ। ਤੁਹਾਡੇ ਵੱਲੋਂ ਭੇਜੀਆਂ ਚੀਜ਼ਾਂ ਨਾਲ ਇਹ ਆਸ਼ਰਮ ਬਣ ਰਿਹਾ ਅਤੇ ਹੋਰ ਲੋੜਵੰਦ ਮਰੀਜ਼ਾਂ ਦੀ ਮਦਦ ਹੋ ਰਹੀ ਹੈ, ਅੱਗੇ ਲੈਂਟਰ ਪੈ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਬਜ਼ੁਰਗਾਂ ਦੀ ਜਿਹੜੇ ਵੀ ਵੀਰ ਨੇ ਵੀਡੀਓ ਦੇਖਣੀ ਆ, ਉਹ ਸਾਨੂੰ ਤੁਸੀਂ ਮੈਸੇਜ ਕਰ ਦਿਓ ਜੀ WhatsApp ਤੇ, ਤੇ ਅਸੀਂ ਤੁਹਾਨੂੰ ਜਿਹੜਾ ਵੀਡੀਓ ਭੇਜਾਂਗੇ, ਤੁਸੀਂ ਦੇਖਿਓ ਵੀ ਹਾਲਾਤ ਕੀ ਨੇ ਸਾਡੇ ਬਜ਼ੁਰਗਾਂ ਦੇ। ਕੀ ਨਾਮ ਹੈ ਬਜ਼ੁਰਗਾਂ ਦਾ ਜੀ?
ਪਾਲ ਸਿੰਘ ਜੀ।
ਪਾਲ ਸਿੰਘ, ਠੀਕ ਹੈ। ਕੰਮ ਕੀ ਕਰਦੇ ਸੀ?
ਕੰਮ ਇਹ ਨਾ ਪਹਿਲਾਂ ਜੀ ਜਿੱਥੋਂ ਕਹਾਣੀ ਸ਼ੁਰੂ ਹੈ, ਮੁੰਡੇ ਦਾ ਵਿਚਾਰੇ ਦਾ ਵੀ ਨਹੀਂ ਬਾਹਲਾ ਕਸੂਰ, ਇਹ ਆਪਦੀ ਜ਼ਮੀਨ ਵੇਚ ਕੇ ਨਾ ਇਹ ਰਹਿੰਦਾ ਸੀ ਰਾਮੂ ਵਾਲੇ ਆਪਦੇ ਭੂਆ ਦੇ ਪੁੱਤਾਂ ਕੋਲ। ਜਦੋਂ ਉੱਥੇ ਰਹਿੰਦਾ ਸੀਗਾ ਇਹਨੇ ਸਾਰਾ ਕੁਝ ਉਹਨਾਂ ਤੇ ਲਟਾਤਾ। ਉਹ ਬੰਦਿਆਂ ਨੇ ਹੁਣ ਇਹ ਵਿਚਾਰਾ ਫੇਰ ਗਿਆ ਸੀਗਾ ਇੱਕ ਦਿਨ, ਉਹ ਬੰਦਿਆਂ ਨੇ ਆ ਕੇ ਕਹਿੰਦੇ ਵੀ ਅਸੀਂ ਫੋਨ ਲਾਉਣੇ ਸੰਸਥਾ ਨੂੰ। ਮੈਂ ਕਿਹਾ ਵੀ ਲਾਓ ਫੋਨ, ਮੈਂ ਕਿਹਾ ਮੈਂ ਗੱਲ ਕਰਦਾ। ਇਹਨੂੰ ਵਿਚਾਰੇ ਨੂੰ ਫੇਰ ਪਿੰਡ ਭੇਜਤਾ। ਸਾਰਾ ਉਹ ਬੰਦਿਆਂ ਨੇ ਖਾ ਕੇ ਇਹਨੂੰ ਸਾਰੀ ਉਹਨਾਂ ਦੀਆਂ ਗਾਈਆਂ ਸਾਂਭਦਾ ਸੀ, ਬਹੁਤ ਜਾਣੀ ਉਹਨਾਂ ਦੀ ਕਮਾਈ ਕਰਕੇ ਇਹਨੇ ਦਿੱਤੀ ਤੇ ਵਿਚਾਰੇ ਨੂੰ ਬਾਅਦ ਚ ਇੱਥੇ ਸੜਤਾ ਤੇ ਪਰ ਰੋਟੀ ਮੁੰਡੇ ਨੇ ਇਹਦੇ ਨੇ ਦਿੱਤੀ ਜਿੰਨੀ ਜੋਗਾ ਸੀਗਾ ਵਿਚਾਰਾ, ਪੂਰਾ ਰੋਟੀ ਪਾਣੀ ਦਿੱਤਾ ਉਹਨੇ ਵਿਚਾਰੇ ਨੇ, ਸਾਂਭਿਆ ਇਹਨੂੰ। ਐਂ ਤੈਨੂੰ ਕਹਿ ਦਈਏ ਵੀ ਵਿਚਾਰੇ ਨੂੰ ਉਹ ਦਿਹਾੜੀ ਉੱਠ ਜਾਂਦਾ ਸੀ, ਉਹੀ ਕਮਾਉਂਦਾ ਸੀ, ਉਹੀ ਖਾਂਦਾ ਸੀ ਵਿਚਾਰਾ।
ਨਹੀਂ, ਮੈਂ ਉਹ ਠੀਕ ਆ ਗੱਲ, ਇੱਕ ਪੁੱਤ ਦਾ ਫਰਜ਼ ਕੀ ਬਣਦਾ ਵੀਰੇ?
ਹਾਂਜੀ ਹਾਂਜੀ, ਸਾਂਭਣਾ ਮਾਂ ਪਿਓ ਨੂੰ ਜਦੋਂ।
ਤੁਸੀਂ ਸੱਚ ਦੱਸਿਓ, ਮੇਰੇ ਮੇਰੇ ਫਾਦਰ ਦੇ ਢਿੱਡ 'ਚ ਦਰਦ ਹੁੰਦਾ ਹੋਵੇ, ਮੇਰੀ ਮਾਂ ਬਿਮਾਰ ਪਈ ਹੋਵੇ, ਮੈਂ ਸੇਵਾ ਕਰਦਾ ਫਿਰਾਂ, ਲੱਖ ਦੀ ਲਾਹਨਤ ਆ।
ਹਾਂ ਹਾਂਜੀ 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 ਹਾਂਜੀ। ਨਹੀਂ ਹੁਣ ਅਸੀਂ ਵੀ ਪਾਸਿਓਂ ਜਾ ਕੇ ਵੀ ਅਸੀਂ ਸਾਂਭਿਆ ਹੀ ਆ, ਨਵਾ ਧਵਾਇਆ।
ਹਾਂਜੀ ਵੀਰੇ, ਫਿਰ ਉਹ ਉਹ ਜਦੋਂ ਤੁਸੀਂ ਉਹਨਾਂ ਦੀ ਮਦਦ ਲਈ ਅੱਗੇ ਆ ਗਏ, ਉਹ ਕਹਿੰਦਾ ਵੀ ਵੀਡੀਓ ਡਿਲੀਟ ਕਰ ਦਿਓ, ਸਾਡੀ ਇਨਸਲਟ ਹੋ ਜੂ। ਉਹਦੇ 'ਚ ਇਨਸਲਟ ਦੀ ਕੀ ਗੱਲ ਆ? ਇਦੋਂ ਵੱਡੀ ਇਨਸਲਟ ਕੀ ਆ ਵੀ ਮੇਰੇ ਫਾਦਰ ਦੇ ਤਾਂ ਬੜਾ ਬਿਮਾਰ ਪਿਆ ਹੋਵੇ, ਮੈਂ ਬਾਹਰ ਸੇਵਾ ਕਰਦਾ ਫਿਰਾਂ ਵੀਰੇ। ਮਤਲਬ ਉਹਨੂੰ ਪੁੱਤ ਨੂੰ ਸਮਝਣਾ ਚਾਹੀਦਾ। ਆਪਾਂ ਤਾਂ ਪੁੱਤ ਨੂੰ ਝਿੜਕ ਸਕਦੇ ਹਾਂ, ਪੁੱਤ ਤੋਂ ਫਰਜ਼ ਬਣਦਾ ਬਜ਼ੁਰਗ ਬਾਪੂ ਨੂੰ ਸਾਂਭਣ ਦਾ ਜੀ।
ਹਾਂਜੀ ਹਾਂਜੀ।
ਮੂੰਹ ਦੇ ਹਾਲਾਤ ਬਹੁਤ ਬੜੇ ਦਰਦਨਾਕ ਨੇ, ਬਹੁਤ ਹੀ ਦਰਦਨਾਕ। ਸੰਗਤ ਜੀ, ਅਸੀਂ ਇਹ ਸ਼ਬਦ ਕਿਸੇ ਵੀਡੀਓ 'ਚ ਨਹੀਂ ਵਰਤਦੇ, ਜੇ ਅੱਜ ਵਰਤ ਰਹੇ ਹਾਂ ਤਾਂ ਤੁਸੀਂ ਸਾਡੀ ਗੱਲ ਨੂੰ ਸਮਝਿਓ। ਸਾਡੇ ਕੋਲੇ ਬਹੁਤ ਐਸੇ ਐਸੇ ਮਰੀਜ਼ ਵੀ ਆਏ ਜਿਨ੍ਹਾਂ ਦੇ ਮੂੰਹ 'ਚ ਕੀੜੇ, ਅੱਖਾਂ 'ਚ ਕੀੜੇ, ਗਰਦਨ 'ਚ, ਬਾਥਰੂਮ ਵਾਲੀ ਜਗ੍ਹਾ, ਟਾਇਲਟ ਵਾਲੀ ਜਗ੍ਹਾ। ਇਹ ਸਾਰੀਆਂ ਵੀਡੀਓਜ਼ ਨੇ ਸਾਡੇ ਕੋਲ, ਜਦੋਂ ਤੁਸੀਂ ਆਓਗੇ ਤੁਹਾਨੂੰ ਦਿਖਾਵਾਂਗੇ ਅਸੀਂ ਫੋਨ ਦੇ ਵਿੱਚ ਕਿੱਦਾਂ ਸਾਡੀ ਜ਼ਿੰਦਗੀ ਬਦਲੀ। ਨਹੀਂ ਮੇਰੇ ਵਰਗੇ ਇਨਸਾਨ ਦੀ ਜ਼ਿੰਦਗੀ ਕਿਵੇਂ ਪ੍ਰਮਾਤਮਾ ਨੇ ਤਬਦੀਲ ਇਹ ਕਰਤੀ, ਕੈਸੇ ਮਨੁੱਖ ਦਿਖਾਤੇ ਜਿਨ੍ਹਾਂ ਦੇ ਸਿਰਾਂ 'ਚ ਕੀੜੇ, ਔਰ ਉੱਥੋਂ ਮਹਾਰਾਜ ਨੇ ਅੱਜ ਇਹ ਬੂਟਾ ਲਾਤਾ ਜੀ। ਅੱਜ ਉਰੇ ਬਹੁਤ ਵੱਡੇ ਪੱਧਰ ਤੇ ਘਰ ਬਣ ਰਿਹਾ। ਸਾਨੂੰ ਯਕੀਨ ਆ ਉਸ ਅਕਾਲ ਪੁਰਖ ਵਾਹਿਗੁਰੂ ਤੇ ਵੀ ਇੱਕ ਦਿਨ ਸਮਾਂ ਆਊਗਾ, ਕਈ ਹਜ਼ਾਰ ਬੰਦੇ ਨੂੰ ਘਰ ਦੇਣ ਦੇ ਵਿੱਚ ਆਪਾਂ ਕਾਮਯਾਬ ਹੋਵਾਂਗੇ ਜੀ। ਧੰਨਵਾਦ। ਤੁਸੀਂ ਪਟਿਆਲੇ ਤੋਂ ਨਹੀਂ, ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਜ਼ਰੂਰ ਆਉਂਦੇ ਜਾਂਦੇ ਖੜ ਕੇ ਜਾਇਆ ਕਰੋ ਔਰ ਇਸ ਘਰ ਦੀ ਸਪੋਰਟ ਲਈ ਚੀਜ਼ਾਂ ਦੇ ਰੂਪ ਦੇ ਵਿੱਚ ਮਦਦ ਕੀਤੀ ਜਾਵੇ।
ਇੱਥੇ ਰਾਸ਼ਨ, ਦਵਾਈਆਂ, ਕੱਪੜਾ, ਕਿੰਨਾ ਕੁਝ ਆ ਜੀ, ਬਿਲਡਿੰਗ ਮਟੀਰੀਅਲ, ਜਿਹਦੇ ਨਾਲ ਇਹ ਘਰ ਬਣ ਰਿਹਾ ਜੀ, ਚੀਜ਼ਾਂ ਦੇ ਰੂਪ 'ਚ। ਅਸੀਂ ਚੀਜ਼ਾਂ ਤੋਂ ਪਹਿਲਾਂ ਇਹ ਕਹਾਂਗੇ ਤੁਹਾਨੂੰ ਭੈਣ ਭਰਾਵਾਂ ਨੂੰ, ਤੁਸੀਂ ਜਿੱਥੇ ਵੀ ਬੈਠੇ ਹੋ, ਤੁਸੀਂ ਇਸ ਘਰ ਦੇ ਵਿੱਚ ਵਿਜ਼ਿਟ ਕਰਿਓ, ਆ ਕੇ ਨਾ ਰੂਹਾਂ ਨੂੰ ਮਿਲਿਓ, ਇਹਨਾਂ ਦਾ ਦੁੱਖ ਵੰਡਾਇਓ ਜੀ। ਸੇਵਾ ਤੁਸੀਂ ਚਾਹੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਚਾਹੇ ਜਦੋਂ ਆਪਾਂ ਦੁਨੀਆ ਤੇ ਨਹੀਂ ਵੀ ਹੋਵਾਂਗੇ ਉਦੋਂ ਤੁਸੀਂ ਕਰਦੇ ਹੋ, ਉਦੋਂ ਤੁਹਾਡੀਆਂ ਫੈਮਲੀਆਂ ਕਰ ਦੇਣਗੀਆਂ ਇਸ ਘਰ ਲਈ। ਪਰ ਆਪ ਜੀ ਇਹ ਜ਼ਿੰਮੇਵਾਰੀ ਸਮਝਿਓ ਵੀ ਇੱਥੇ ਡੇਢ ਸੌ ਤੁਹਾਡਾ ਪਰਿਵਾਰਕ ਮੈਂਬਰ ਬੈਠਾ, ਤੁਸੀਂ ਆਉਂਦੇ ਜਾਂਦੇ ਉਹਨਾਂ ਨਾਲ ਜ਼ਰੂਰ ਗੱਲ ਕਰਕੇ ਜਾਣੀ ਹੈ, ਜ਼ਰੂਰ ਉਹਨਾਂ ਨਾਲ ਦੁੱਖ ਸੁੱਖ ਸਾਂਝੇ ਕਰਕੇ ਜਾਣੇ ਨੇ। ਸੰਗਤ ਜੀ, ਇਹ ਉਹ ਬਜ਼ੁਰਗ ਨੇ ਜੀ, ਪਾਲ ਸਿੰਘ ਨਾਮ ਦੱਸਿਆ ਜੀ, ਇਹ ਉਹ ਬਜ਼ੁਰਗ ਨੇ ਜੀ, ਕੀੜੇ ਕੱਢ ਦਿੱਤੇ ਗਏ ਨੇ ਜੀ। ਹੁਣ ਦੋ ਮਿੰਟਾਂ ਤੱਕ ਅਸੀਂ ਇਹਨਾਂ ਨੂੰ ਜਿਹੜਾ ਚਾਲੇ ਪਾਉਣ ਲੱਗੇ ਹਾਂ ਜੀ ਹਸਪੀਟਲ ਨੂੰ। ਪਹਿਲਾਂ ਵੀ ਹਸਪੀਟਲ ਗਏ ਸੀ, ਕੋਈ ਕਾਰਨ ਤੁਹਾਨੂੰ ਪਤਾ ਇੰਨਾ ਕੀੜਾ ਦੇਖ ਕੇ ਨਹੀਂ ਜਿਹੜਾ ਹੀਆਂ ਪੈਂਦਾ ਬੰਦੇ ਦਾ, ਤੇ ਹੁਣ ਅਸੀਂ ਇਹਨਾਂ ਨੂੰ ਹਸਪੀਟਲ ਦਾਖਲ ਕਰਨ ਲੱਗੇ ਹਾਂ ਜੀ। ਪੰਜ ਸੱਤ ਦੋ ਚਾਰ ਮਿੰਟ ਤੱਕ ਉਰੋਂ ਅਸੀਂ ਇਹਨਾਂ ਨੂੰ ਚਾਲੇ ਪਾ ਦਾਂਗੇ, ਐਂਬੂਲੈਂਸ ਤੁਰੂਗੀ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਸਾਰੇ ਭੈਣ ਭਰਾਵਾਂ ਨੇ ਇਹ ਅਰਦਾਸ ਕਰਨੀ ਆ ਵੀ ਮਹਾਰਾਜ ਕਿਰਪਾ ਕਰਨੇ ਬਾਪੂ ਪਾਲ ਸਿੰਘ ਜੀ ਨੇ ਜੀ, ਵੀ ਇਹ ਤੰਦਰੁਸਤ ਹੋ ਕੇ ਆਪਣੇ ਘਰ ਦੇ ਵਿੱਚ ਆਉਣ ਅਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਨ। ਦੇਖੋ ਬੱਚਿਆਂ ਨੇ ਜੋ ਕੀਤਾ, ਕੌਣ ਇਹਦਾ ਗੁਨੇਗਾਰ ਆ? ਇਹ ਤਾਂ ਕਰਮ ਹੁੰਦੇ ਨੇ ਇਨਸਾਨ ਦੇ। ਆਪਾਂ ਠੀਕ ਆ ਇੱਕ ਬੱਚਿਆਂ ਨੂੰ ਕਹਿ ਦਿੱਤਾ, ਉਹ ਆਪਣਾ ਫਰਜ਼ ਵੀ ਬਣਦਾ, ਕਿਉਂਕਿ ਜੇ ਮੇਰੇ ਫਾਦਰ ਨੂੰ ਕੋਈ ਪ੍ਰੋਬਲਮ ਆਊਗੀ ਤਾਂ ਮੈਨੂੰ ਇਹ ਕਿਹਾ ਜਾਊਗਾ ਸਮਾਜਿਕ ਪੱਖ ਤੇ ਵੀ ਤੇਰਾ ਕੀ ਫਰਜ਼ ਬਣਦਾ। ਪਰ ਤੁਸੀਂ ਅਰਦਾਸ ਕਰਿਓ, ਆਪਾਂ ਇਹਨਾਂ ਦੇ ਅੱਜ ਤੋਂ ਬੱਚੇ ਆ, ਤੁਸੀਂ ਅਰਦਾਸ ਕਰਿਓ ਵੀ ਬਜ਼ੁਰਗ ਠੀਕ ਹੋਣ, ਇੱਥੇ ਰਹਿਣ, ਪਿੰਡ ਰਹਿਣ, ਜਿੱਥੇ ਵੀ ਰਹਿਣ, ਤੰਦਰੁਸਤ ਹੋ ਕੇ ਘਰ ਨੂੰ ਜਾਣ, ਮਹਾਰਾਜ ਇਹੋ ਜਿਹੀ ਕਿਰਪਾ ਕਰਨ, ਕਿਉਂਕਿ ਹਾਲਾਤ ਬਹੁਤ ਹੀ ਦਰਦਨਾਕ ਨੇ ਜੀ। ਤੁਹਾਡਾ ਧੰਨਵਾਦ, ਤੁਸੀਂ ਅਰਦਾਸਾਂ ਜ਼ਰੂਰ ਕਰਿਓ ਜਦੋਂ ਵੀ ਭੈਣ ਭਰਾ ਤੁਸੀਂ ਨਿਤਨੇਮ ਦੇ ਵੇਲੇ ਬਾਪੂ ਦੇ ਨਾਮ ਤੇ ਇੱਕ ਛੋਟੀ ਜਿਹੀ ਅਰਦਾਸ ਕਰਿਓ ਵੀ ਮਹਾਰਾਜ ਦਰਦ ਘਟਾ ਦਿਓ ਤੇ ਤੰਦਰੁਸਤ ਕਰਕੇ ਇਹਨਾਂ ਨੂੰ ਘਰੇ ਭੇਜਿਓ। ਇਹ ਬਜ਼ੁਰਗਾਂ ਨੇ ਆਪਣਾ ਦਿਹਾੜੀ ਦੱਪਾ ਕਰਕੇ ਹੀ ਆਪਣੀ ਜਿਹੜਾ ਘਰ-ਬਾਰ ਨੂੰ ਚਲਾਇਆ। ਗਰੀਬੀ ਵੀ ਕਿਤੇ ਨਾ ਕਿਤੇ ਕਾਰਨ ਬਣਦੀ ਆ ਇਲਾਜ ਦਾ, ਗਰੀਬੀ ਵੀ ਕਾਰਨ ਬਣਦੀ ਆ। ਬਾਕੀ ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰੋਂ ਇਹ ਵੀਡੀਓ ਲਚਕਾਣੀ ਪਿੰਡ ਦੇ ਵਿੱਚੋਂ ਆਪ ਜੀ ਨੂੰ ਸਾਂਝੀ ਕੀਤੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਾਪੂ ਜੀ ਉੱਪਰ ਮੂੰਹ ਚੱਕਿਓ ਮਾੜਾ ਜਿਹਾ। ਲਓ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬਾਪੂ ਜੀ ਮੂੰਹ ਇੱਧਰ ਨੂੰ ਰੱਖੋ ਜੀ। ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਦਿਖਾਇਓ ਬਾਪੂ ਜੀ।
ਧੰਨਵਾਦ ਤੁਹਾਡਾ ਜੀ।
ਵਾਹਿਗੁਰੂ। ਮਾ- ਹੱਥ ਕਿਹਦੇ ਸਾਫ਼ ਨੇ? ਹੱਥ ਸਾਫ਼ ਵਾਲਾ ਬੰਦਾ ਬਾਪੂ ਕਿੱਥੇ? ਅੰਕਲ ਜੀ ਦੀਨੇ ਸਾਫ਼ ਨੇ। ਆ ਉੱਪਰੋਂ ਤਾਰ ਪੁੱਤ, ਸਾਰਾ ਪੱਟ ਦੇ। ਚੱਲ ਕੋਈ ਨਾ, ਪੱਟ ਦੇ, ਪੱਟ ਦੇ, ਪੱਟ ਦੇ, ਸਾਰੀ ਪੱਟ ਦੇ, ਸਾਰਾ ਤਾਰ ਦੇ, ਦੋਵੇਂ ਪਾਸੇ ਉਤਾਰ ਦੇ। ਬਾਪੂ ਜੀ, ਤੁਸੀਂ ਤੰਦਰੁਸਤ ਹੋ ਜਾਓਗੇ ਜੀ, ਤੰਦਰੁਸਤ ਹੋ ਕੇ ਹੀ ਘਰੇ ਭੇਜਾਂਗੇ ਤੁਹਾਨੂੰ, ਘਬਰਾਉਣਾ ਨਹੀਂ ਜੀ।
ਨਹੀਂ ਕਰਾਉਂਦਾ।
ਹਾਂ ਜੀ, ਮੇਰਾ ਨਾਮ ਵੀ ਪਾਲ ਸਿੰਘ ਆ ਜੀ। ਹਾਂ, ਤੁਹਾਡਾ ਨਾਮ ਵੀ ਪਾਲ ਸਿੰਘ ਆ ਜੀ? ਠੀਕ ਹੈ ਜੀ, ਠੀਕ ਹੈ ਜੀ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ, ਸਾਡੇ ਵੱਲੋਂ ਇਹੀ ਅਰਦਾਸ ਆ ਤੁਹਾਡੇ ਲਈ।
ਸਾਡਾ ਪਿੰਡ ਵੈਰੋਕੇ ਹੈ।
ਹੈ ਜੀ?
ਸਾਡਾ ਪਿੰਡ ਵੈਰੋਕੇ ਹੈ।
ਪਿੰਡ ਬੈਰੋਂ ਕੇ, ਠੀਕ ਹੈ ਜੀ, ਠੀਕ ਹੈ ਜੀ। ਇਹ ਆਪਾਂ ਹੁਣ ਇਸ ਟਾਈਮ ਲਚਕਾਣੀ ਪਿੰਡ ਖੜੇ ਆ ਜੀ, ਪਟਿਆਲੇ ਜ਼ਿਲ੍ਹੇ 'ਚ ਆ।
ਕੋਈ ਨਹੀਂ, ਕੋਈ ਨੀ।
ਹਾਂ ਜੀ, ਧੰਨਵਾਦ ਤੁਹਾਡਾ ਜੀ, ਮਹਾਰਾਜ ਤੁਹਾਨੂੰ। ਚਲੋ ਜੀ ਵੀਰੇ, ਬਿਠਾਈਏ ਐਂਬੂਲੈਂਸ 'ਚ। ਕੋਈ ਚੀਜ਼ ਰਹਿ ਗਈ ਹੋਵੇ ਦੇਖੋ, ਆ ਦਿਖਾਇਓ, ਆ ਦੇਖਿਓ ਸੰਗਤ ਜੀ, ਇੱਧਰ ਦੀ ਲਿਆਈ ਵੀਰੇ, ਲੈ ਮੈਨੂੰ ਫੜਾ ਦੇ, ਲਿਆ ਛੱਡ ਦੇ। ਆ ਦੇਖਿਓ ਜੀ ਸੰਗਤ ਜੀ, ਤੁਹਾਨੂੰ ਨਾ ਜੀ ਨੀਚੇ ਤੋਂ ਦਿਖਣਗੇ ਜੀ ਜਿਹੜੇ ਕੀੜੇ ਨੇ ਜੀ ਵੀਡੀਓ ਦੇ ਵਿੱਚ ਆ, ਇਹ ਕੀੜੇ ਬਜ਼ੁਰਗਾਂ ਦੇ ਉਹ ਨਿਕਲੇ ਨੇ ਜੀ। ਤੁਸੀਂ ਕੈਮਰੇ ਦੇ ਵਿੱਚ ਜੇਕਰ ਦੇਖ ਪਾ ਰਹੇ ਹੋ, ਥੋੜ੍ਹਾ ਨੇੜੇ ਕੈਮਰਾ ਕਰ ਲਿਆ ਜਾਵੇ ਜੀ। ਔਰ ਇਹ ਕੀੜਾ ਜਿਹੜਾ ਸਾਰਾ ਹੀ ਬਜ਼ੁਰਗਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਨੇ ਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਨੇ ਜੀ। ਇਹ ਤਾਂ ਮਤਲਬ ਕਿੰਨੇ ਕੀੜੇ ਇੱਕ ਇਨਸਾਨ ਦੇ ਉਹ ਮਤਲਬ ਸਾਡੇ ਕੋਲੇ ਸ਼ਬਦ ਮੁੱਕ ਜਾਂਦੇ ਨੇ ਜੀ। ਵਾਹਿਗੁਰੂ, ਮਤਲਬ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ, ਉਹ ਲੰਗਰਾਂ ਨਾਲੋਂ ਉਹ ਵੀ ਲਾਈਏ ਲੰਗਰ ਤੇ ਇਹਨਾਂ ਲੰਗਰਾਂ ਦੀ ਵੱਧ ਲੋੜ ਆ ਜੀ। ਪ੍ਰਸ਼ਾਦਾ ਵੀ ਛਕਾਈਏ ਤੇ ਨਾਲ ਨਾਲ ਦਵਾਈਆਂ ਦੇ ਲੰਗਰ ਤੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਲੰਗਰ ਵੀ ਸਾਡੇ ਬਜ਼ੁਰਗ ਇਦਾਂ ਨਾ ਰਲਣ ਗਲਣ, ਨਾ ਇਦਾਂ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਹੋਣ।